Punjab ਦੇ ਕਈ ਮੁੱਦੇ ਨੇ ਜਿਸ ਨੂੰ ਲੈ ਕੇ ਕਈ ਵਾਰ ਤੁਸੀਂ ਗੱਲਬਾਤਾਂ ਵੀ ਕੀਤੀਆਂ ਹੈਗੀਆਂ ਨੇ। ਹੁਣ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਏ ਉਹ ਜਲੰਧਰ ਦੇ ਮੁੱਦਿਆਂ ਨੂੰ ਜਿਹੜਾ ਹੈਗਾ ਮੇਨ ਰੱਖੋਗੇ ਤੇ ਪਵਨ ਕੁਮਾਰ ਟੀਨੂ?
ਦੇਖੋ, ਪਵਨ ਕੁਮਾਰ ਟੀਨੂ ਜੀ ਬਿਲਕੁਲ ਜਿੰਨੇ ਲੋਕਲ ਮੁੱਦੇ ਨੇਗੇ, ਜਲੰਧਰ ਦੇ ਲੋਕਲ ਮੁੱਦੇ ਨੇ, ਸਾਰਿਆਂ ਦੇ ਉੱਤੇ ਉਹਨਾਂ ਨੇ ਬੜੇ ਬੇਬਾਕੀ ਦੇ ਨਾਲ ਗੱਲ ਕੀਤੀ ਹੈ ਕਿ ਆਹ ਮੁੱਦੇ ਜਿਹੜੇ ਜਲੰਧਰ ਦੇ ਨੇ, ਇਹ ਵੀ ਲੈ ਕੇ ਜਾਵਾਂਗੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਔਰ ਪੰਜਾਬ ਦੇ, ਚਾਹੇ ਪੰਜਾਬ ਦੀ ਕਿਸਾਨੀ ਦਾ, ਚਾਹੇ ਪੰਜਾਬ ਦੇ ਵਪਾਰੀ ਦਾ, ਅੱਜ ਪੰਜਾਬ ਦੇ ਵਪਾਰੀ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੇ ਬਿਜ਼ਨਸ ਨੂੰ ਬਚਾਉਣ ਦੀ ਲੋੜ ਆ। ਭਾਰਤੀ ਜਨਤਾ ਪਾਰਟੀ ਨੇ ਜਿਹੜਾ ਜੀਐਸਟੀ ਦਾ ਡੇਟਾ ਜਿਹੜਾ ਗਾ, ਉਹ ਜਦੋਂ ਈਡੀ ਨੂੰ ਸ਼ੇਅਰ ਕੀਤਾ, ਜਦੋਂ ਸੀਬੀਆਈ ਨੂੰ ਸ਼ੇਅਰ ਕੀਤਾ, ਤਾਂ ਦੇਸ਼ ਦਾ ਵਪਾਰੀ, ਦੇਸ਼ ਦਾ ਟਰੇਡਰ ਜਿਹੜਾ ਉਹ ਖਤਰੇ 'ਚ ਆ ਗਿਆ ਔਰ ਝੂਠੇ ਮੁਕੱਦਮੇ ਜਿਹੜੇ ਨੇਗੇ ਉਹਨਾਂ ਤੇ ਬਣਾਉਣ ਦੇ ਲੱਗੇ ਕਿ ਤੁਸੀਂ ਆਹ ਪੈਸਾ ਨਜਾਇਜ਼ ਵਰਤਿਆ, ਆਹ ਇੱਥੇ ਕੀਤਾ। ਸੋ ਉਹ ਸਾਰੇ ਕਾਨੂੰਨ ਜਿਹੜੇ ਨੇਗੇ, ਅਸੀਂ ਉਹਨਾਂ 'ਚ ਸੋਧ ਕਰਾਂਗੇ।
ਚਰਨਜੀਤ ਸਿੰਘ ਚੰਨੀ ਹੋਰੀ ਨੇ, ਉਸ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਨੇ, then ਹੋਰ ਲੀਡਰ ਨੇ, ਟੱਕਰ ਦੇ ਪਾਣਗੇ ਜਾਂ ਫਿਰ ਜੋ ਪੈਰ ਹੈਗੇ ਨੇ ਉਹ ਜਮਾ ਪਾਣਗੇ?
ਦੇਖੋ, ਜਲੰਧਰ ਦੇ ਲੋਕ ਜਿਹੜਾ ਉਹ ਲੋਕਲ ਉਮੀਦਵਾਰ ਨੂੰ ਮੈਂ ਸਮਝਦਾ ਵੋਟ ਦੇਣਗੇ। ਮੈਨੂੰ ਬਿਲਕੁਲ ਵਿਸ਼ਵਾਸ ਆ ਕਿ ਪੂਰਵ ਮੁੱਖ ਮੰਤਰੀ ਸਾਹਿਬ 150 ਕਿਲੋਮੀਟਰ ਅੱਗੇ ਆ ਕੇ ਇੱਥੇ ਇਲੈਕਸ਼ਨ ਲੜੇ ਨੇ। ਉਹਨਾਂ ਦੇ ਨੇੜੇ ਉਹਨਾਂ ਦਾ ਆਪਦਾ ਹਲਕਾ ਫਤਿਹਗੜ੍ਹ ਸਾਹਿਬ ਸੀਗਾ, ਸੋ ਉੱਥੋਂ ਉਹਨਾਂ ਨੇ ਇਲੈਕਸ਼ਨ ਨਹੀਂ ਲੜੀ। ਸੋ ਇਸ ਗੱਲ ਦਾ ਸਬੂਤ ਆ ਕਿ ਉਹਨਾਂ ਨੇ ਲੋਕਲ ਕਦੇ ਕੰਮ ਨਹੀਂ ਕੀਤਾ। ਇਸੇ ਗੱਲ ਕਰਕੇ ਉਹਨਾਂ ਨੂੰ ਜਲੰਧਰ ਆਉਣਾ ਪਿਆ। ਪਰ ਲੇਕਿਨ ਪਵਨ ਟੀਨੂ ਜੀ, ਮੈਂ ਇਹਨਾਂ ਨੂੰ ਬਚਪਨ ਤੋਂ ਜਾਣਦਾਗਾ। ਸਟੂਡੈਂਟ ਲੀਡਰਸ਼ਿਪ ਦੇ ਵਿੱਚ ਵੀ ਇਹਨਾਂ ਨੇ ਉਦੋਂ ਜਲੰਧਰ ਦੀ ਗੱਲ ਕਰਦੇ ਸੀ, ਜਲੰਧਰ ਦੇ ਨੌਜਵਾਨ ਦੀ ਗੱਲ ਕਰਦੇ ਸੀ, ਵਿਦਿਆਰਥੀ ਸਾਥੀਆਂ ਦੀ ਗੱਲ ਕਰਦੇ। ਉਸ ਤੋਂ ਬਾਅਦ ਪੰਜਾਬ ਦੀ ਅਸੈਂਬਲੀ ਦੇ ਅੰਦਰ ਸਬੱਬ ਨਾਲ ਅਸੀਂ ਪਿਛਲੀ ਵਿਧਾਨ ਸਭਾ 'ਚ ਅਸੀਂ ਦੋਨੋਂ ਜਣੇ ਇਕੱਠੇ ਸੀ, ਮੈਂ ਲੀਡਰ ਆਫ ਆਪੋਜੀਸ਼ਨ ਸੀਗਾ।
ਇੱਕ ਤੁਸੀਂ ਕਿਹਾ ਕਿ ਐਕਸਾਈਜ਼ ਡਿਪਾਰਟਮੈਂਟ ਨੇ 10,000 ਕਰੋੜ ਦੀ, 4000 ਕਰੋੜ ਦਾ ਪਲੱਸ ਰੈਵਨਿਊ ਪਾਏ, ਉਹਦਾ ਬੜੋਤਰੀ ਕੀਤੀ ਹੈ, ਪਰ ਉਹਦੇ ਬਾਵਜੂਦ ਵੀ ਇਸ ਸਾਲ ਸ਼ਰਾਬ ਦੇ ਰੇਟ ਵਧੇ ਹੈ। ਆਪੋਜੀਸ਼ਨ ਕਹਿੰਦੀ ਹੈ ਸਾਰੀ ਦਿੱਲੀ ਵਾਲੀ ਸ਼ਰਾਬ ਨੀਤੀ ਦਾ ਫਿਰ ਪੈਸਾ ਕਮਾ ਲਿਆ। ਜੇ ਕਹਿ ਰਹੇ ਰੈਵਨਿਊ ਵਧ ਗਿਆ, ਫਿਰ ਸ਼ਰਾਬ ਦਾ ਰੇਟ ਵੀ ਵਧ ਗਿਆ।
ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਆਪੋਜੀਸ਼ਨ ਦੀ ਢਿੱਡੀ ਪੀੜ ਕਿਉਂ ਪੈ ਰਹੀ ਆ। ਪੈਸਾ ਤਾਂ ਭਾਈ ਖਜ਼ਾਨੇ 'ਚ ਆ ਰਿਹਾ, ਕੱਲਾ ਕੱਲਾ ਪੈਸਾ। ਸਾਰਾ ਪੈਸਾ ਤਾਂ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਖਰਚਿਆ ਜਾ ਰਿਹਾ। ਪੰਜਾਬ ਦੇ ਸਕੂਲ ਬਣਾਏ ਜਾ ਰਹੇ ਨੇ, ਪੰਜਾਬ ਦੇ ਮੁਹੱਲਾ ਕਲੀਨਿਕ ਬਣਾਏ ਜਾ ਰਹੇ ਨੇਗੇ। ਅਸਲ ਵਿੱਚ ਕੀ ਹੋ ਰਿਹਾ, ਇਸ ਲਈ ਤੜਫ ਰਹੇ ਨੇ, ਜਿਹੜਾ ਸ਼ਰਾਬ ਦਾ ਮਾਫੀਆ ਉਹਨਾਂ ਨੇ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ ਪੰਜਾਬ 'ਚੋਂ, ਉਹ ਅਸੀਂ ਖਤਮ ਕੀਤਾ। ਉਹ 4000 ਕਰੋੜ ਰੁਪਈਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਆ ਰਿਹਾ।
ਜਿਹੜਾ ਵਧਿਆ ਵਾ ਰੇਟ, ਉਹ ਇਸੇ ਕਰਕੇ ਪ੍ਰਾਈਵੇਟ ਪਲੇਅਰ ਵਧੇ।
ਕੋਈ ਰੇਟ ਕੋਈ ਰੇਟ ਨਹੀਂ ਵਧਿਆ, ਕੋਈ ਪ੍ਰਾਈਵੇਟ ਪਲੇਅਰ ਨਹੀਂ ਵਧੇ। ਉਹਨਾਂ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਹੈਗੀ ਕਿ ਪਾਲਿਸੀ ਕੀ ਸੀਗੀ। ਸੋ ਅਸੀਂ ਜਿਹੜਾ ਹੈਗਾ ਬੜੇ ਅੱਛੇ ਤਰੀਕੇ ਦੇ ਨਾਲ ਪਾਲਿਸੀ ਬਣਾਈ ਹੈ। ਇਹੀ ਕਾਰਨ ਹੈ ਕਿ 4000 ਕਰੋੜ ਰੁਪਈਆ ਸਾਲਾਨਾ ਆਮਦਨੀ ਵਧੀ ਆ।
ਇੱਕ ਚੀਮਾ ਸਾਹਿਬ, ਬਹੁਤ ਵੱਡਾ ਸਕੈਮ ਹੈ, ਜਿਹੜੀ ਪਹਿਲੇ ਸਰਕਾਰ ਦੀ ਲਾਟਰੀ ਹੁੰਦੀ ਸੀ, ਬਹੁਤ ਵੱਡਾ ਰੈਵਨਿਊ ਆਉਂਦਾ ਸੀ। ਫਿਰ ਪਤਾ ਲੱਗਾ ਇੱਕ ਪ੍ਰਾਈਵੇਟ ਪਲੇਅਰ ਹੈ ਜਿਹੜਾ ਅੱਗੇ ਆ ਗਿਆ। ਉਦੋਂ ਸੀਗਾ ਕਿ ਮਨਪ੍ਰੀਤ ਬਾਦਲ ਹੋਣਾਂ ਨੇ ਉਹ ਪਲੇਅਰ ਲੈ ਕੇ ਆਇਆ ਸੀ। ਹੁਣ ਕੀ ਹੈ, ਜਿੰਨੀ ਸਰਕਾਰੀ ਲਾਟਰੀ ਆ, ਉਹਦੇ ਅੱਗੇ ਇੱਕ ਨਾਮ ਲੱਗ ਜਾਂਦਾ ਡੀਅਰ, ਉਹ ਸਾਰੀ ਲਾਟਰੀ ਜਿਹੜਾ ਰੈਵਨਿਊ ਆ ਉਹਦੇ ਥਰੂ ਆ ਰਿਹਾ।
ਦੇ ਨਾਲ ਖਾਸੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਕਈ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਉਹ ਗੱਲਬਾਤ ਕੀਤੀ ਗਈ ਹੈ। ਉਹ ਕਹਿ ਰਹੇ ਨੇ ਕਿ ਵੱਡੀ ਲੀਡ ਦੇ ਨਾਲ ਜਿਹੜਾ ਹੈਗਾ ਹੈ ਉਹ ਸਾਡਾ ਉਮੀਦਵਾਰ, ਜਲੰਧਰ ਦਾ ਉਮੀਦਵਾਰ ਜਿੱਤ ਪ੍ਰਾਪਤ ਕਰੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.